CM Bhagwant Mann ਆਪਣੇ ਮਜ਼ਾਕੀਆ ਮਿਜਾਜ਼ ਦੇ ਵਜੋਂ ਜਾਣੇ ਜਾਂਦੇ ਨੇ, ਪਰ ਪੰਜਾਬ ਪੱਖੀ ਤੇ ਪੰਜਾਬ ਦੀ ਹਿੱਤ ਦੇ ਵਿੱਚ ਕੰਮ ਕਰਦੇ ਆਏ ਦਿਨ ਨਜ਼ਰ ਆਉਂਦੇ ਨੇ। ਹੁਣ ਵੀ ਪੰਜਾਬ ਦੇ ਹਿੱਤ ਵਿੱਚ ਤੇ ਪੰਜਾਬ ਦੇ ਨੌਜਵਾਨਾਂ ਦੇ ਹਿੱਤ ਵਿੱਚ ਕੁਝ ਅਜਿਹਾ ਕਰਨ ਜਾ ਰਹੇ ਸੀ, ਜਦੋਂ ਭਾਸ਼ਣ ਦਿੰਦਿਆਂ ਅਚਾਨਕ ਹਾਸਾ ਪੈ ਗਿਆ। ਇਹੋ ਜਿਹੀ ਗੱਲ CM bhagwant mann ਨੇ ਕੀਤੀ ਜੋ ਸੁਣ ਕੇ ਉੱਥੇ ਮੌਜੂਦ ਸਾਰੇ ਉਮੀਦਵਾਰ ਆਪਣਾ ਹਾਸਾ ਕੰਟਰੋਲ ਨਹੀਂ ਕਰ ਸਕੇ। ਵਿਰੋਧੀ ਪਾਰਟੀਆਂ ਦੇ ਉੱਤੇ ਭਾਵੇਂ ਤੰਜ ਹੀ ਕੱਸਿਆ, ਪਰ ਇਹੋ ਜਿਹੀ ਗੱਲ ਦੱਸ ਦਿੱਤੀ CM bhagwant mann ਨੇ, ਜਿਸ ਤੋਂ ਬਾਅਦ ਉੱਥੇ ਬੈਠੇ ਉਮੀਦਵਾਰ ਹਾਸਾ ਕੰਟਰੋਲ ਨਹੀਂ ਕਰ ਸਕੇ ਔਰ ਹੱਸ ਪਏ। ਨਾ ਸਿਰਫ ਇਸ ਗੱਲ ਤੋਂ ਬਾਅਦ, ਸਗੋਂ ਸੁਖਬੀਰ ਬਾਦਲ ਦਾ ਨਾਮ ਸੁਣਦਿਆਂ ਹੀ ਹਾਸਾ ਆ ਗਿਆ। ਬਿਲਕੁਲ ਸੁਖਬੀਰ ਬਾਦਲ ਦੇ ਬਾਬਤ ਇਹ ਗੱਲ ਕੀਤੀ ਗਈ ਹੈ। ਨਾ ਸਿਰਫ ਸੁਖਬੀਰ ਬਾਦਲ, ਸਗੋਂ ਹੋਰ ਦੋ ਵਿਰੋਧੀ ਧਿਰਾਂ ਦੇ ਲੀਡਰ ਨੇ ਜਿਨ੍ਹਾਂ ਨੂੰ ਯਾਦ ਕਰਦੇ ਨਜ਼ਰ ਆਏ ਨੇ CM bhagwant mann. ਦਰਅਸਲ ਚੰਡੀਗੜ੍ਹ ਦੇ ਸੈਕਟਰ 35 ਦੇ ਵਿੱਚ ਮਿਊਨਿਸਪਲ ਭਵਨ ਦੇ ਅੰਦਰ ਨਿਯੁਕਤੀ ਪੱਤਰ ਵੰਡ ਰਹੇ ਸਨ। 457 ਨਿਯੁਕਤੀ ਪੱਤਰ ਵੰਡੇ ਗਏ ਨੌਜਵਾਨਾਂ ਨੂੰ ਔਰ ਉਸੇ ਦੌਰਾਨ CM bhagwant mann ਨੇ ਕੁਝ ਇਹੋ ਜਿਹਾ ਕਹਿ ਦਿੱਤਾ ਜੋ ਸੁਣ ਕੇ ਅਚਾਨਕ ਹਾਸਾ ਪੈ ਗਿਆ। ਦਰਅਸਲ ਤਿੰਨ ਸੀਨੀਅਰ ਲੀਡਰਾਂ ਨੂੰ, ਵਿਰੋਧੀ ਧਿਰਾਂ ਦੇ ਸੀਨੀਅਰ ਲੀਡਰਾਂ ਨੂੰ CM bhagwant mann ਨੇ ਨਿਸ਼ਾਨੇ ਤੇ ਲਿਆ। ਇੱਕ ਤਾਂ ਬੇਸ਼ੱਕ ਸੁਖਬੀਰ ਬਾਦਲ, ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ PPCC ਪ੍ਰਧਾਨ ਔਰ ਨਾਲ ਦੀ ਨਾਲ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਵਿਰੋਧੀ ਧਿਰ ਦੇ ਲੀਡਰ ਨੇ, ਲੀਡਰ ਆਪੋਜੀਸ਼ਨ ਨੇ। ਖੈਰ, ਇਹਨਾਂ ਤਿੰਨਾਂ ਨੂੰ ਨਿਸ਼ਾਨੇ ਤੇ ਲੈ ਕੇ ਸਾਫ਼ ਕਹਿ ਦਿੱਤਾ ਹੈ ਕਿ ਸਵੇਰ ਉੱਠਦੇ ਨੇ, ਤੜਕਸਾਰ ਉੱਠਦੇ ਨੇ ਤੇ ਉੱਠਣ ਸਾਰ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਆਖਿਰ ਕਿਉਂ ਵਿਰੋਧ ਕੀਤਾ ਜਾਂਦਾ CM bhagwant mann ਦਾ ਇਸ ਹੱਦ ਤੱਕ ਕਿ ਆਏ ਦਿਨ ਉਹਨਾਂ ਦੇ ਵਿਰੁੱਧ ਗੱਲਾਂ ਹੋ ਰਹੀਆਂ ਨੇ? CM bhagwant mann ਨੇ ਇਸ ਗੱਲ ਦਾ ਖੁਲਾਸਾ ਕੀਤਾ। ਉਹਨਾਂ ਨੇ ਜੋ ਕੁਝ ਕਿਹਾ, ਜੋ ਗੱਲਾਂ ਕਹੀਆਂ ਨੇ, ਉਹ ਸੁਣ ਕੇ ਸ਼ਾਇਦ ਤੁਹਾਡਾ ਵੀ ਹਾਸਾ ਨਾ ਕੰਟਰੋਲ ਹੋਵੇ, ਪਰ ਸੁਖਬੀਰ ਬਾਦਲ ਦਾ ਨਾਮ ਸੁਣਦਿਆਂ ਹੀ ਉੱਥੇ ਬੈਠੇ ਜਿੰਨੇ ਵੀ ਉਮੀਦਵਾਰ ਸੀ ਉਹ ਹਾਸਾ ਕਿਉਂ ਕੰਟਰੋਲ ਨਹੀਂ ਕਰ ਸਕੇ, ਕਿਉਂ ਹਾਸਾ ਸਦੂਰੇ ਹੋ ਗਏ? ਆਓ ਸਾਰੀ ਗੱਲ ਸੁਣਦੇ।
ਪਿਛਲੇ ਦਿਨਾਂ 'ਚ ਸਾਨੂੰ ਲੁੱਟਿਆ ਤੇ ਕੁੱਟਿਆ ਗਿਆ ਸਾਡੇ ਆਪਣਿਆਂ ਦੁਆਰਾ ਹੀ। ਸਰਕਾਰਾਂ ਤੇ ਇਹਨਾਂ ਦੋਨਾਂ ਪਾਰਟੀਆਂ ਦੀ ਸੀ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ, ਤੜਕੇ ਉੱਠ ਕੇ ਚਾਰ ਜਣੇ ਨੇ, ਇੱਕ ਤਾਂ ਸੁਖਬੀਰ ਬਾਦਲ, ਕੋਈ ਹੱਸਣ ਦੀ ਕਿਹੜੀ ਗੱਲ ਹੈ ਜੀ, ਹਜੇ ਤਾਂ ਨਾਂ ਹੀ ਲਿਆ ਯਾਰ ਮੈਂ, ਲੈ ਫੇਰ ਹੱਸ ਪਏ। ਸੁਖਬੀਰ ਬਾਦਲ ਦਾ ਨਾਂ ਹੀ ਲਿਆ ਹਜੇ ਤਾਂ, ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਜੇ ਮੈਂ। ਇੱਕ ਉਹ ਬਾਜਵਾ, ਇੱਕ ਉਹ ਪਤਾ ਨਹੀਂ ਹੋਰ ਵੜਿੰਗ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ। ਸਭ ਤੋਂ ਪਹਿਲਾਂ ਮੈਨੂੰ ਗਾਲਾਂ, ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਕਾਰਨ ਕੀ ਇਹਦਾ? ਮੈਂ ਥੋੜ੍ਹਾ ਜਿਹਾ ਸੋਚਿਆ ਕਾਰਨ ਕੀ ਇਹਦਾ। ਕੋਈ ਗੱਲ ਨਹੀਂ, ਆਲੋਚਨਾ ਕਰ ਲੈਣ, ਕੋਈ ਗੱਲ ਨਹੀਂ, ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਆ? ਕਾਰਨ ਦਾ ਇਹ ਹੈ ਜੀ, ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ, ਜਿਹਨੇ 10ਵੀਂ ਸਾਈਕਲ ਤੇ ਚੜ੍ਹ ਕੇ ਕੀਤੀ ਹੋਵੇ, ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ, ਆਮ ਘਰਾਂ ਦਾ ਇੱਕ ਜਵਾਕ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ? ਆਹ ਦੁੱਖ ਉਹਨਾਂ ਨੂੰ ਬਸ, ਹੋਰ ਕੋਈ ਦੁੱਖ ਨਹੀਂ ਹੈਗਾ ਵੀ ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਇਹ ਕਿਵੇਂ ਆ ਗਏ?
Subscribe to One India channel and never miss an update.